ਮੈਂ ਉਹਨਾਂ ਪਾਕਿਸਤਾਨੀ ਕੁੱਤਿਆਂ ਨੂੰ, ਆ ਪਾਕਿਸਤਾਨੀ ਕੁੱਤਿਆਂ ਨੂੰ, ਪਾਕਿਸਤਾਨੀ ਕੁੱਤਿਆਂ ਨੂੰ ਮੈਂ ਚੈਲੰਜ ਕਰਦਾ ਕਿ ਮੈਂ ਮੋਦੀ ਸਾਹਿਬ ਨੂੰ ਵੀ ਨਿਵੇਦਨ ਕਰਦਾ, ਮੋਦੀ ਸਾਹਿਬ, ਅੱਜ ਤੁਹਾਡੇ
ਉਸ ਨੂੰ ਮਾਰਿਆ ਗਿਆ, ਇਹ ਬਿਲਕੁਲ ਬਰਦਾਸ਼ਤ ਨਹੀਂ ਹਿੰਦੁਸਤਾਨ ਨੂੰ। ਸਾਨੂੰ ਸਰਕਾਰਾਂ ਬੰਬ ਲਾ ਕੇ ਭੇਜ ਦੇਣ, ਸਰਕਾਰਾਂ ਬੰਬ ਲਾ ਕੇ ਭੇਜ ਦੇਣ, ਅਸੀਂ ਪਾਕਿਸਤਾਨ ਦੀ
ਕਿਉਂ ਪੁੱਛ ਕੇ ਮਾਰਦੇ ਕਿ ਹਿੰਦੂ ਹੈ ਤਾਂ ਮਾਰ ਦੋ ਤੇ ਮੁਸਲਮਾਨ ਹੈ ਤਾਂ ਛੱਡ ਦੋ? ਇਹਦਾ ਕੋਈ ਬੰਦਾ ਅੱਜ ਜਵਾਬ ਨਹੀਂ ਦੇ ਰਿਹਾ ਤੇ ਜਿਹੜੇ ਬੰਦੇ ਭੌਂਕਦੇ ਆ, ਉਹ ਅੱਜ ਚੁੱਪ ਕਿਉਂ ਆ?
ਨੂੰ ਮਸਲਣਾ ਇੱਕ ਕੀੜੀ ਮਸਲਣ ਦੇ ਮੁਤਾਬਕ ਹੈ ਤੇ ਅੱਜ ਇਹਨਾਂ ਨੂੰ ਹੁਣ ਸੋਚਣ ਦੀ ਲੋੜ ਨਹੀਂ। ਅੱਜ ਸਾਰਾ ਦੇਸ਼ ਇਹਨਾਂ ਵੱਲ ਦੇਖ ਰਿਹਾ, ਅੱਜ ਸਾਰਾ ਦੇਸ਼
ਕੀਤੀ ਹੈ, ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਕਿ ਅੱਗੇ ਵਾਸਤੇ ਕੋਈ ਬੰਦਾ
ਇਹ ਰਾਤ ਹੈ। ਅਸੀਂ ਮੋਦੀ ਸਾਹਿਬ ਨੂੰ ਕਹਿ ਰਹੇ ਹਾਂ ਕਿ ਮੋਦੀ ਸਾਹਿਬ, ਸਾਰਾ ਖੰਨਾ, ਸਾਰਾ ਪੰਜਾਬ, ਸਾਰਾ ਇੰਡੀਆ ਤੁਹਾਡੇ ਨਾਲ ਹੈ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ, ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਮੋਦੀ ਜੀ, ਸੰਘਰਸ਼ ਕਰੋ। ਪਾਕਿਸਤਾਨ ਦਾ ਪੁਤਲਾ ਫੂਕਿਆ ਸਾਡੇ ਨਾਲ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਮੈਂ ਉਹਨਾਂ ਪਾਕਿਸਤਾਨੀ ਕੁੱਤਿਆਂ ਨੂੰ ਮੈਂ ਚੈਲੰਜ ਕਰਦਾ ਕਿ ਮੈਂ ਮੋਦੀ ਸਾਹਿਬ ਨੂੰ ਵੀ ਨਿਵੇਦਨ ਕਰਦਾ, ਮੋਦੀ ਸਾਹਿਬ, ਅੱਜ ਤੁਹਾਡੇ ਸਮਾਂ ਆ ਗਿਆ ਹੈ ਪਾਕਿਸਤਾਨ ਨੂੰ ਇੱਟ ਦਾ ਜਵਾਬ ਪੱਥਰ ਨਾਲ ਦੇਣ ਲਈ। ਜਿਹੜਾ ਉਗਰਵਾਦੀਆਂ ਨੇ ਸਾਡੇ ਹਿੰਦੂਆਂ ਨੂੰ, ਨਿਹੱਥਿਆਂ ਨੂੰ ਗੋਲੀਆਂ ਮਾਰੀਆਂ ਨੇ, ਉਹਨਾਂ ਲੋਕਾਂ ਦੇ ਘਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਮਾਂ-ਬਾਪ ਨੂੰ ਜਿਹੜਾ ਹੈ ਇਕੜੇ ਗੋਲੀਆਂ ਨਾਲ ਪੁੰਦੋ, ਤਾਂ ਪਤਾ ਲੱਗੂਗਾ ਕਿ ਜਿਹਾਦ ਕੀ ਹੁੰਦਾ ਹੈ। ਅੱਜ ਤੁਸੀਂ ਦੇਖ ਰਹੇ ਹੋ ਕਿ ਸਾਡੇ ਹਿੰਦੁਸਤਾਨੀਆਂ ਦੇ ਦਿਲਾਂ ਦੇ ਵਿੱਚ ਬੜਾ ਜਿਹੜਾ ਹੈ ਅੱਜ ਗੁੱਸਾ ਪਾਇਆ ਜਾ ਰਿਹਾ ਹੈ, ਕਿਉਂਕਿ ਅਸੀਂ ਸ਼ਾਂਤੀਪੂਰਨ ਲੋਕ ਹੈ। ਪਰ ਜੇਕਰ ਚੂੜੀਆਂ ਵੀ ਨਹੀਂ ਪਾਈਆਂ ਹੋਈਆਂ, ਮੋਦੀ ਸਾਹਿਬ, ਇੱਕ ਵਾਰ ਕਹਿ ਦਿਓ, ਪੂਰਾ ਹਿੰਦੁਸਤਾਨ ਤੁਹਾਡੇ ਨਾਲ ਖੜਾ ਹੈ। ਜਿਹੜਾ ਤੁਸੀਂ ਬਦਲਾ ਲੈਣਾ ਅੱਜ ਲੈ ਕੇ ਰਹੋ। ਅੱਜ ਤੁਸੀਂ ਦੇਖ ਰਹੇ ਹੋ ਕਿ ਖੰਨਾ ਸ਼ਹਿਰ ਦੀਆਂ ਸਮੂਹ ਜਥੇਬੰਦੀਆਂ, ਇਹ ਕੋਈ ਇੱਕ ਸੰਸਥਾ ਨਹੀਂ, ਅੱਜ ਪੂਰਾ ਖੰਨਾ ਸ਼ਹਿਰ ਰੋਸ ਦੇ ਵਿੱਚ ਹੈ। ਮੋਦੀ ਸਾਹਿਬ, ਬਦਲਾ ਜ਼ਰੂਰ ਲੈਣਾ ਹੈ, ਤੁਹਾਡੇ ਤੇ ਆਸ ਹੈ ਹਿੰਦੂਆਂ ਨੂੰ, ਹਿੰਦੂ ਹੀ ਤੁਹਾਨੂੰ ਲੈ ਕੇ ਆਏ ਨੇ ਤੇ ਹਿੰਦੂਆਂ ਨੂੰ ਤੁਹਾਡੇ ਤੇ ਆਸ ਹੈ ਔਰ ਇਹ ਬਦਲਾ ਜਿਹੜਾ ਹੈ ਲੈ ਕੇ ਰਹੋ, ਲੈ ਕੇ ਰਹੋ। ਪਾਕਿਸਤਾਨ ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ।
ਅੱਜ ਸਵੇਰੇ ਮੋਦੀ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਪਾਕਿਸਤਾਨ ਦਾ ਨਕਸ਼ਾ ਹੀ ਮਿਟਾ ਦਿਓ। ਆਏ ਦਿਨ ਸਾਡੇ ਨੌਜਵਾਨਾਂ ਤੇ, ਸਾਡੇ ਨਾਗਰਿਕਾਂ ਤੇ ਹਮਲੇ ਹੋ ਰਹੇ ਨੇ। ਇੱਕ ਪਰਯਟਕ ਆਪਣੀ ਖੁਸ਼ੀ ਜ਼ਾਹਰ ਕਰਨ ਗਏ, ਉਹਨੂੰ ਉਹਦੀ ਜਾਤ ਪੁੱਛ ਕੇ ਉਸ ਤੋਂ ਮਾਰਿਆ ਗਿਆ। ਇਹ ਬਿਲਕੁਲ ਬਰਦਾਸ਼ਤ ਨਹੀਂ ਹਿੰਦੁਸਤਾਨ ਨੂੰ। ਸਾਨੂੰ ਸਰਕਾਰਾਂ ਬੰਬ ਲਾ ਕੇ ਭੇਜ ਦੇਣ, ਅਸੀਂ ਪਾਕਿਸਤਾਨ ਦੀ ਇੱਟ ਤੇ ਇੱਟ ਖੜਕਾ ਦਿਆਂਗੇ।
ਪੁਤਲਾ ਫੂਕਿਆ ਗਿਆ ਆਤੰਕਵਾਦ ਦਾ। ਇਸ ਕਰਕੇ ਇਹ ਸਾਰੀ ਜਿਹੜੀ ਘਟਨਾ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ, ਉਹ ਬਹੁਤ ਹੀ ਘੱਟ ਹੈ। ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਬੇਨਤੀ ਕਰਦਾ ਕਿ ਜਿਵੇਂ ਇਹਨਾਂ ਲੋਕਾਂ ਨੇ ਨਾਮ ਪੁੱਛ-ਪੁੱਛ ਕੇ, ਜਾਤ ਪੁੱਛ-ਪੁੱਛ ਕੇ ਸਾਡੇ ਹਿੰਦੂ ਭਰਾਵਾਂ ਨੂੰ ਮੌਤ ਦੇ ਘਾਟ ਉਤਾਰਿਆ, ਤੇ ਇਹਨਾਂ ਕਾਇਰ ਅੱਤਵਾਦੀਆਂ ਨੂੰ ਚੁਣ ਚੁਣ ਕੇ ਮਾਰੋ। ਤੇ ਇਹ ਜਿਹੜਾ ਇਹਦੇ ਪਿੱਛੇ ਸਾਜ਼ਿਸ਼ ਕਰ ਰਿਹਾ ਪਾਕਿਸਤਾਨ, ਇਹ ਆਪ ਕੰਗਾਲ, ਇੱਕ ਐਡਾ ਕੰਗਾਲ ਮੁਲਕ ਹੈ, ਇਹਦੀ ਕੋਈ ਔਕਾਤ ਨਹੀਂ ਹੈਗੀ। ਹੁਣ ਇਸ ਨੂੰ ਇਹਦੀ ਔਕਾਤ ਦਿਖਾਉਣ ਦਾ ਸਮਾਂ ਆ ਗਿਆ। ਸੂਈ ਤੱਕ ਤਾਂ ਇਹ ਬਣਾਉਣ ਜੋਗਾ ਨਹੀਂ, ਅੱਜ ਸਾਡੇ ਦੇਸ਼ ਨਾਲ ਇਹ ਪੰਗੇ ਲੈ ਰਿਹਾ। ਹੁਣ ਇਹਨੂੰ ਸਮਾਂ ਸਬਕ ਸਿਖਾਉਣ ਦਾ ਜਿਹੜਾ ਸਮਾਂ ਆ ਗਿਆ। ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਹੜੇ ਕਿ ਇਕੱਲੇ ਦੇਸ਼ ਦੀ ਨਹੀਂ ਪੂਰੇ ਸੰਸਾਰ ਦੀ ਪਾਵਰ ਬਣ ਚੁੱਕੇ ਨੇ, ਇਹਨਾਂ ਵਾਸਤੇ ਇਹ ਪਾਕਿਸਤਾਨ ਨੂੰ ਮਸਲਣਾ ਇੱਕ ਕੀੜੀ ਮਸਲਣ ਦੇ ਮੁਤਾਬਕ ਹੈ। ਤੇ ਅੱਜ ਇਹਨਾਂ ਨੂੰ ਹੁਣ ਸੋਚਣ ਦੀ ਲੋੜ ਨਹੀਂ, ਅੱਜ ਸਾਰਾ ਦੇਸ਼ ਇਹਨਾਂ ਵੱਲ ਦੇਖ ਰਿਹਾ, ਅੱਜ ਸਾਰਾ ਦੇਸ਼ ਇਹਨਾਂ ਦੇ ਨਾਲ ਖੜਾ ਹੈ। ਅੱਜ ਸਾਡੇ ਦੇਸ਼ ਦਾ ਬੱਚਾ ਬੱਚਾ, ਅਸੀਂ ਵੀ ਸਭ ਕੁਰਬਾਨੀ ਦੇਣ ਨੂੰ ਤਿਆਰ ਹਾਂ, ਸਾਨੂੰ ਜਿੱਥੇ ਮਰਜ਼ੀ ਸਾਡੀ ਡਿਊਟੀ ਲਗਾਓ, ਪਰ ਹੁਣ ਇਹ ਸਮਾਂ ਗਵਾਉਣਾ ਨਹੀਂ ਹੈਗਾ। ਹੁਣ ਸਹੀ ਸਮਾਂ ਇਹਨਾਂ ਤੇ ਜਲਦ ਤੋਂ ਜਲਦ ਇਸ ਪਾਕਿਸਤਾਨ ਤੇ ਅਟੈਕ ਕਰਕੇ ਘਰ ਦੇ ਵਿੱਚ ਘੁਸ ਕੇ ਇਹਨਾਂ ਨੂੰ ਇਹਨਾਂ ਦਾ ਸਬਕ ਸਿਖਾਓ। ਤੇ ਜਿਹੜੇ ਸਾਡੇ ਦੇਸ਼ ਦੇ ਲੋਕਾਂ ਦੀ ਅੱਜ ਜਿਹੜੀਆਂ ਤੁਹਾਡੇ ਤੇ ਨਜ਼ਰਾਂ ਟਿਕੀਆਂ ਨੇ, ਤੁਸੀਂ ਉਹਨਾਂ ਦਾ ਇਨਸਾਫ ਜਲਦ ਤੋਂ ਜਲਦ ਕਰੋ। ਜੈ ਸ਼੍ਰੀ ਰਾਮ।
ਅੱਜ ਖੰਨੇ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜੇ ਨਿਰਦੋਸ਼ ਨਿਹੱਥੇ ਹਿੰਦੂਆਂ ਨੂੰ ਪੁੱਛ-ਪੁੱਛ ਕੇ ਆਤੰਕਵਾਦੀ ਜਿਹੜੇ ਪਾਕਿਸਤਾਨ ਤੋਂ ਆਏ ਸੀਗੇ, ਉਹਨਾਂ ਨੇ ਜਿਹੜੀ ਨਿਰਦੋਸ਼ ਹੱਤਿਆ ਕੀਤੀ ਹੈ, ਅੱਜ ਉਹਦੇ ਖਿਲਾਫ ਅਸੀਂ ਪ੍ਰਦਰਸ਼ਨ ਕੀਤਾ, ਜਿਹਦੇ ਵਿੱਚ ਮੋਦੀ ਸਾਹਿਬ ਨੂੰ ਸਾਰਾ ਦੇਸ਼ ਸੁਨੇਹਾ ਦੇ ਰਿਹਾ ਹੈ ਕਿ ਮੋਦੀ ਜੀ, ਜੋ ਤੁਹਾਡੇ ਤੋਂ ਹੋ ਸਕਦਾ ਤੁਸੀਂ ਕਰੋ, ਸਾਰਾ ਦੇਸ਼ ਤੁਹਾਡੇ ਨਾਲ ਹੈ। ਲੋਕ ਕਹਿੰਦੇ ਆ ਕਿ ਆਤੰਕਵਾਦ ਦਾ ਧਰਮ ਨਹੀਂ ਹੁੰਦਾ। ਅੱਜ ਅਸੀਂ ਕਹਿੰਦੇ ਆ ਅੱਜ ਧਰਮ ਪੁੱਛ-ਪੁੱਛ ਕੇ ਮਾਰਿਆ ਜਾ ਰਿਹਾ ਹੈ। ਅੱਜ ਉਹ ਬੰਦੇ ਕਿੱਥੇ ਆ ਜਿਹੜੇ ਜਿਹੜੇ ਰਾਜਨੀਤਿਕ ਲੋਕ ਜਿਹੜੇ ਕਹਿੰਦੇ ਆ ਕਿ ਇੱਥੇ ਸਾਰਾ ਧਰਮ ਇੱਕੋ ਹੈ ਜੀ, ਸਾਰੇ ਲੋਕ ਇੱਕ ਹੈ? ਅੱਜ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਆਤੰਕਵਾਦੀ ਆ ਉਹ ਕਿਉਂ ਪੁੱਛ ਕੇ ਮਾਰਦੇ ਕਿ ਹਿੰਦੂ ਹੈ ਤਾਂ ਮਾਰ ਦਿਓ ਤੇ ਮੁਸਲਮਾਨ ਤਾਂ ਛੱਡ ਦਿਓ? ਇਹਦਾ ਕੋਈ ਬੰਦਾ ਅੱਜ ਜਵਾਬ ਨਹੀਂ ਦੇ ਰਿਹਾ। ਤੇ ਜਿਹੜੇ ਬੰਦੇ ਭੌਂਕਦੇ ਆ ਉਹ ਅੱਜ ਚੁੱਪ ਕਿਉਂ ਆ? ਲੱਖਾਂ ਰਾਜਨੀਤਿਕ ਪਾਰਟੀਆਂ ਬਣੀਆਂ, ਅੱਜ ਤੁਸੀਂ ਇਹ ਦੇਖ ਕੇ ਦੇਖੋ ਕੋਈ ਵੀ ਰਾਜਨੀਤਿਕ ਪਾਰਟੀ ਬੋਲ ਰਹੀ ਹੈ? ਸਿਰਫ ਜੇ ਅੱਜ ਖੜੇ ਨੇ ਤਾਂ ਹਿੰਦੂ ਸੰਗਠਨ ਦੇ ਕੁਝ ਲੋਕ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਦਰਦ ਹੈ ਉਹ ਅੱਜ ਇਕੱਠੇ ਹੋਏ ਆ। ਤੇ ਜੇ ਹਿੰਦੂ ਹੈ ਤਾਂ ਮਾਰ ਦਿਓ ਅਸੀਂ ਉਹ ਸਿੱਖ ਭਰਾ ਨੂੰ ਵੀ ਕਹਿਣਾ ਚਾਹੁੰਦੇ ਹਾਂ ਜਿਹੜਾ ਕਸ਼ਮੀਰ ਦੇ ਵਿੱਚ ਜਿਹਨੇ ਅੱਜ ਰੋ ਕੇ ਕਿਹਾ ਕਿ ਅੱਜ ਸਾਡੇ ਹਿੰਦੂ ਭਰਾਵਾਂ ਨੂੰ ਮਾਰਿਆ ਗਿਆ, ਤੇ ਉਹਨੇ ਕਿਹਾ ਮੈਂ ਦੁਕਾਨ ਨਹੀਂ ਖੋਲ੍ਹਦਾ ਜਦ ਤੱਕ ਇਹਨਾਂ ਦਾ ਇਨਸਾਫ ਨਹੀਂ ਮਿਲਦਾ। ਅਸੀਂ ਨਹੀਂ ਕਹਿੰਦੇ ਕਿ ਸਾਰੇ ਸਿੱਖ ਮਾੜੇ ਆ ਜਾਂ ਸਾਰੇ ਮੁਸਲਮਾਨ ਮਾੜੇ ਆ। ਅਸੀਂ ਕਸ਼ਮੀਰ ਦੇ ਮੁਸਲਮਾਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਅਫਸੋਸ ਕੀਤਾ, ਲੇਕਿਨ ਅਸੀਂ ਉਹਨਾਂ ਨੂੰ ਇਹ ਵੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਆਤੰਕਵਾਦੀਆਂ ਨੂੰ ਉਹ ਪਨਾਹ ਦਿੰਦੇ ਆ ਜਾਂ ਘਰਾਂ 'ਚ ਬਿਠਾਉਂਦੇ ਆ, ਉਹਨਾਂ ਦਾ ਵੀ ਓਨਾ ਹੀ ਕਸੂਰ ਹੈ ਜਿੰਨਾ ਉਹਨਾਂ ਦੇ ਗੋਲੀਆਂ ਮਾਰਨ ਵਾਲੇ ਦਾ ਕਸੂਰ ਹੈ। ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਅੱਜ ਜਿਹੜਾ ਹਰ ਦੇਸ਼, ਹਰ ਸ਼ਹਿਰ ਦੇ ਵਿੱਚ ਹਿੰਦੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਮੋਦੀ ਸਾਹਿਬ ਇਹਦੇ ਉੱਤੇ ਕੋਈ ਸਖਤ ਕਾਨੂੰਨ ਬਣਾਉਣ। ਜੈ ਸ਼੍ਰੀ ਰਾਮ।
ਪਹਿਲਗਾਮ ਦੇ ਵਿੱਚ ਜੋ ਨਿਰਦੋਸ਼ ਲੋਕ ਆਤੰਕਵਾਦੀਆਂ ਵੱਲੋਂ ਮਾਰੇ ਗਏ ਨੇ, ਹਿੰਦੁਸਤਾਨ ਸ਼ਿਵ ਸੈਨਾ ਹਿੰਦੁਸਤਾਨ ਇਹਦਾ ਕੜਾ ਵਿਰੋਧ ਕਰਦੀ ਹੈ ਤੇ ਮੋਦੀ ਸਰਕਾਰ ਨੂੰ ਇਹ ਅਪੀਲ ਕਰਦੀ ਹੈ ਕਿ ਜਿਨ੍ਹਾਂ ਨੇ ਵੀ ਇਹ ਘਿਨਾਉਣੀ ਹਰਕਤ ਕੀਤੀ ਹੈ, ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਕਿ ਅੱਗੇ ਵਾਸਤੇ ਕੋਈ ਬੰਦਾ ਇਹੋ ਜਿਹੀ ਘਿਨਾਉਣੀ ਹਰਕਤ ਕਰਨ ਦੀ ਕੋਸ਼ਿਸ਼ ਨਾ ਕਰੇ। ਜੈ ਸ਼੍ਰੀ ਰਾਮ।
ਤੁਹਾਡਾ ਜੀ ਦਵੇਸ਼ਵਰ, ਅੱਜ ਜਿੱਦਾਂ ਕਿ ਤੁਹਾਨੂੰ ਪਤਾ ਹੈ ਵੀ ਜਿਹੜਾ ਇੱਥੇ ਇਕੱਠ ਹੋਇਆ ਹੈ, ਪਹਿਲਗਾਮ ਹਮਲਾ ਜਿਹੜਾ ਹੋਇਆ ਹੈ, ਉਹਦੇ ਰੋਸ ਦੇ ਵਿੱਚ ਅੱਜ ਇੱਥੇ ਇਕੱਠ ਹੋਇਆ ਹੈ। ਔਰ ਅਸੀਂ ਇੱਥੇ ਇੱਕ ਇਹੀ ਸੁਨੇਹਾ ਦੇਣ ਵਾਸਤੇ ਆਏ ਹਾਂ ਵੀ ਹਿੰਦੂ ਇਕਜੁੱਟ ਹੈ, ਸਨਾਤਨੀ ਇਕਜੁੱਟ ਹੈ। ਜਿੱਦਾਂ ਕਿ ਉੱਥੇ ਧਰਮ ਪੁੱਛ ਪੁੱਛ ਕੇ ਲੋਕਾਂ ਦੇ ਗੋਲੀਆਂ ਮਾਰੀਆਂ ਗਈਆਂ ਨੇ, ਇੱਕ ਬਹੁਤ ਹੀ ਨਿੰਦਣਯੋਗ ਘਟਨਾ ਹੈ ਜਿਹਦੀ ਕਿ ਇੰਟਰਨੈਸ਼ਨਲ ਲੈਵਲ ਤੇ ਪਤਾ ਲੱਗ ਚੁੱਕਿਆ ਵੀ ਪਾਕਿਸਤਾਨ ਜੋ ਕਿ ਇੱਕ ਮੁਸਲਿਮ ਕੰਟਰੀ ਹੈ, ਰਾਹਤ ਹੈ। ਔਰ ਅਸੀਂ ਮੋਦੀ ਸਾਹਿਬ ਨੂੰ ਕਹਿ ਰਹੇ ਹਾਂ ਕਿ ਮੋਦੀ ਸਾਹਿਬ, ਸਾਰਾ Khanna, ਸਾਰਾ ਪੰਜਾਬ, ਸਾਰਾ ਇੰਡੀਆ ਤੁਹਾਡੇ ਨਾਲ ਹੈ। ਜਿਵੇਂ ਹੋ ਸਕਦਾ, ਜਿੱਦਾਂ ਹੋ ਸਕਦਾ, ਅਸੀਂ ਤਾਂ ਇਹ ਕਹਾਂਗੇ ਪਾਕਿਸਤਾਨ ਦਾ ਨਾਮੋ ਨਿਸ਼ਾਨ ਇਸ ਦੁਨੀਆ ਤੋਂ ਮਿਟਾ ਦਿਓ। ਜਿੰਨੀ ਜਲਦੀ ਹੋ ਸਕਦਾ ਉਹਨਾਂ ਨੂੰ ਇਸ ਗੱਲ ਦਾ ਜਵਾਬ ਦਿੱਤਾ ਜਾਵੇ। ਜੈ ਹਿੰਦ।